ਸਾਲ ਤੋਂ ਜੱਜਸਟਰੀ ਲਈ ਦਰਦਰ ਤੇ ਪਟਕਲਾ ਕਰਦਾ ਹੁਣ ਜਿੰਨੇ ਵੀ ਸਾਰੇ ਐਮਪੀਸ ਸਾਡੇ ਰਾਜ ਆ ਜੀ ਹੈ ਜਦ ਸਾਡੇ 13 ਦੇ 13 ਉਹਨਾਂ ਨਾਲ ਮੇਰੀ ਸਾਰਿਆਂ ਨੇ ਡਿਸਕਸ ਹੋਈ ਜਿੱਦਾਂ ਤੁਹਾਨੂੰ ਵੀਰ ਨੇ ਦੱਸਿਆ ਹੀ ਹੈ ਵੀ ਮੈਂ ਜੇ ਮੈਂ ਲੋਹੁਦਿਆਣੇ ਦੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ ਤਾਂ ਮੈਂ ਇਹਨੂੰ ਚੰਗੀ ਤਰ੍ਹਾਂ ਸੰਸਦ ਦੇ ਵਿੱਚ ਜਾ ਕੇ ਉਠਾਵਾਂਗਾ ਇਹੀ ਮਕਸਦ ਮੇਰਾ ਹੈ ਇਹਨਾਂ ਨਾਲ ਹੁਣ ਜਿਵੇਂ ਕੰਬਾ ਵੀ ਇਹੀ ਕਿਉਂ ਦੂਜੀਆਂ ਪਾਰਟੀਆਂ ਦੇ ਤੁਸੀਂ ਕਿਉਂ ਨਹੀਂ ਭਰੋਸਾ ਕੀਤਾ ਕਿਉਂਕਿ ਮੈਂ 2 ਸਾਲ ਤੋਂ ਲਗਾਤਾਰ ਫਿਰਦਾ ਮੈਂ ਵਿਧਾਨ ਸਭਾ ਦੇ ਵਿੱਚ ਅੱਗੇ ਵੀ ਬੈਠ ਕੇ ਆ ਗਿਆ ਮੈਂ ਸੀਐਮ ਸਾਹਿਬ ਦਾ ਮੰਗਰਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਗਿਆ ਫਿਰ ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਮੇਰੀ ਪੇਰੈਂਟ ਪਾਰਟੀ ਵੀ ਕਹੋ ਮੈਂ ਸ਼ੁਰੂ ਤੋਂ ਕਾਂਗਰਸ ਨਾਲ ਅਟੈਚ ਹੈ ਨਾ ਤਾਂ ਇਹਨਾਂ ਕੋਲੇ ਗੱਲ ਰੱਖਣੀ ਮੇਰੇ ਲਈ ਥੋੜੀ ਜਿਹੀ ਸੌਖੀ ਹੈ ਗੱਲ ਸੁਣ ਲੈਂਦੇ ਨੇ ਉਨ ਜਦੋਂ ਮੈਂ ਸਾਰਿਆਂ ਨਾਲ ਇਕੱਲੇ ਇਕੱਲੇ ਬੰਦੇਾਂ ਨਾਲ ਬਹਿ ਕੇ ਡਿਸਕਸ ਕੀਤੀ ਵੀ ਮੇਰਾ ਕਸੂਰ ਕੀ ਐ ਇਸ ਗੱਲ ਦੇ ਵਿੱਚ ਮੈਂ ਤੁਸ ਤੋਂ ਕੁਛ ਨਹੀਂ ਮੰਗਦਾ ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰਾਂ ਤੁਸੀਂ ਸਾਰਿਆਂ ਨੂੰ ਫਾਹੇ ਲਾ ਦਿਓ ਮੈਂ ਇੱਕੋ ਹੀ ਗੱਲ ਪੁੱਛਦਾ ਸਰਕਾਰ ਤੋਂ ਮੈਨੂੰ ਕੇਵਲ ਕਾਰਨ ਦੱਸ ਦਿਓ ਮੈਂ ਸਬਰ ਕਰਕੇ ਘਰੇ ਬੈਠ ਜੂਗਾ ਵੀ ਤੁਸੀਂ ਮਾਰਿਆ ਕਾਸ ਤੋਂ ਇਹ ਵਜ੍ਹਾ ਕੀ ਸੀ ਕੀ ਕੀ ਗਲਤ ਕਰਦਾ ਸੀ ਜਿਹਦਾ ਕਰਕੇ ਤੁਹਾਨੂੰ ਉਹ ਤੇ ਉਹਦੀ ਬੱਤੀ ਫੇਰ ਮਾਰ ਕੇ ਨਹੀਂ ਬੇਰਹਿਮੀ ਨਾਲ ਮੌਤ ਕੀਤੀ ਹੈ ਇਹ ਕੁਝ ਸਵਾਲ ਨੇ ਮੇਰੇ ਸਰਕਾਰ ਮੂੰਹ ਫੇਰ ਲੈਂਦੀ ਹੈ ਸਵਾ ਸਾਲ ਹੋ ਗਿਆ ਤੁਸੀਂ ਦੇਖਿਆ ਹੋਊਗਾ ਲਾਰੈਂਸ ਦੀ ਵੀਡੀਓ ਬਣ ਜਾਂਦੀ ਹੈ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਬਾਹਰ ਰਹਿੰਦਾ ਜੇਲ੍ਹ ਤੋਂ ਔਰ ਗਵਰਨਮੈਂਟ ਦਾ ਡੀਜੀਪੀ ਸਾਹਿਬ ਹੁਣ ਫੇਰ ਪੇਸ਼ ਹੋ ਕੇ ਆਏ ਨੇ ਕੋਰਟ ਦੇ ਵਿੱਚ ਹਾਈ ਕੋਰਟ ਨੇ ਉਸ ਵੀਡੀਓ ਨੂੰ ਗੈਰ ਕਾਨੂੰਨੀ ਇਕਰਾਰ ਵੀ ਦਿੱਤਾ ਸਰਕਾਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਹੈ ਯਾਨੀ ਸਾਰੀ ਗੱਲ ਦੇ ਉੱਤੋਂ ਜਿਹੜੀ ਮੇਰੀ ਕੇਸ ਦੀ ਪੋਜੀਸ਼ਨ ਹੈ ਉਹ ਵੀ ਕੋਈ ਬਹੁਤੀ ਚੰਗੀ ਨਹੀਂ ਹੈ ਜਿੰਨਾ ਮੈਨੂੰ ਸਿੱਟ ਤੋਂ ਸਹਿਯੋਗ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ ਤਾਂ ਮੈਂ ਇਸ ਇੰਡੀਆ ਅਲਾਈንስ ਜਿਸ ਤਰ੍ਹਾਂ ਮੇਰੀ ਰਾਹੁਲ ਜੀ ਨਾਲ ਗੱਲ ਹੋਈ ਹੈ ਤਾਂ ਮੈਨੂੰ ਕਾਫੀ ਮਨ ਨੂੰ ਸਕੂਨ ਮਿਲ ਆ ਗੱਲ ਕਰਕੇ ਵੀ ਉਹਨਾਂ ਨੇ ਮੇਰੇ ਦਰਦ ਨੂੰ ਥੋੜਾ ਜਿਹਾ ਨੇੜੇ ਤੋਂ ਹੋ ਕੇ ਦੇਖਿਆ ਸ਼ਾਇਦ ਉਹ ਆਪ ਇਹਨਾਂ ਪਰਿਸ਼ਥਿਤੀਆਂ ਚ ਲੰਘੇ ਹੋਣਗੇ ਸ਼ਾਇਦ ਤਾਂ ਕਰਕੇ ਹੀ ਫਰਕ ਪੈ ਜਾਂਦਾ ਕਿਉਂਕਿ ਜਿਹੜੇ ਬੰਦੇ ਜਿਹੜੀ ਤਕਲੀਫ ਆਈ ਹੁੰਦੀ ਹੈ ਉਹਨੂੰ ਬਖੂਬੀ ਉਹ ਸਮਝ ਲੈਂਦਾ ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜੇ ਇੰਡੀਆ ਅਲਾਈንስ ਆਉਂਦਾ ਤਾਂ ਮੈਨੂੰ ਜਿਹੜੀ ਕਾਨੂੰਨ ਦੀ ਅਰਾਜ ਦੀ ਸੰਭਾਵਨਾ ਹੈ ਕਿ ਮਤਲਬ ਬਾਬੂ ਜੀ ਤੁਹਾਨੂੰ ਕਾਂਗਰਸ ਦੇ ਕਿ ਕਾਂਗਰਸ ਤੁਹਾਨੂੰ ਫਾਇਦਾ ਦਵੇ ਦੇਖਦੇ ਹੋ ਜਦੋਂ ਕਿ ਸਰਕਾਰ ਐਨਐਸਐ ਲਾਉਂ ਤੋਂ ਪਹਿਲਾਂ ਸੋਚੀ ਨਹੀਂ ਪਰ ਲੋਰੇਗੁਰ ਕੇ ਵਿਸ਼ੇਸ਼ ਚ ਵੀ ਇੰਟਰ ਸਾਰੇ ਕੁਝ ਚੱਲ ਰਿਹਾ ਹੈ ਬੇਟਾ ਦੇਖੋ ਕੰਧਾ ਰੱਖਿਆ ਰਿਹਾ 268 ਲੱਖ ਕੁਝ ਰਾਤ ਲਿਆ ਦਾ ਮਤਲਬ ਕੀ ਹੈ ਬਿਲਕੁਲ ਉਹ ਸਾਡੇ ਜਵਾਕਾਂ ਦੇ ਮੌਤ ਦੇ ਗਾਰੰਟੀ ਸ਼ੂ ਕਰਦਾ ਹੈ ਉੱਥੋਂ ਬੈਠਾ ਹੋਇਆ ਜਿਹੜੇ ਨੂੰ ਜੋ ਕੋਈ ਵੀ ਬੰਦਾ ਕਾਰੋਬਾਰੀ ਅੱਛਾ ਕੰਮ ਕਰਦਾ ਕੋਈ ਵਪਾਰ ਦਾ ਚੰਗੇ ਚਾਰ ਪੈਸੇ ਕਮਾਉਂਦਾ ਮੈਂ ਤੁਹਾਨੂੰ 4 ਲੱਖ 5 ਕਤਲ ਤੇ ਉਹ ਹੀ ਦੱਸ ਦਿੰਦਾ ਜੇ ਕਿਸੇ ਨੇ ਵੀ ਆਈਪੀ ਨੰਬਰ ਲੈ ਲਿਆ ਕਰਦਾ ਉਹ ਮਾਰਤਾ ਜੇ ਕਿਸੇ ਨੇ ਚੰਗਾ ਸੁਨਿਆਰੀ ਦੀ ਦੁਕਾਨ ਹੈ ਜੀ ਚਾ ਅੱਛਾ ਕਾਰੋਬਾਰ ਚੱਲ ਪਿਆ ਉਹ ਮਾਰਤਾ ਇਹ ਲੋਕ ਹੁਣ ਇੱਕ ਪਾਸੇ ਮੈਂ ਆ ਮੇਰਾ ਪੁੱਤ ਮਰਿਆ ਹੋਇਆ ਵੀ 1.5 ਕਰੋੜ ਰੁਪਇਆ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਟੈਕਸ ਜਾਂਦਾ ਸਾਡਾ ਅੱਜ ਵੀ ਜਾਂਦਾ ਹੈ ਇੱਕ ਕਾਊਂਟ ਹੈ ਜੇ ਕੋ ਦੂਜਾ ਅਕਾਊਂਟ ਨਹੀਂ ਮੇਰਾ ਅਜੇ ਤੱਕ ਕੋਈ ਇਮਾਨਦਾਰੀ ਨਾਲ ਟੈਕਸ ਪੇ ਕਰਦੇ ਆਂ ਔਰ ਸਾਨੂੰ ਇਹਨਾਂ ਬੇਰੇਮੀ ਨਾਲ ਮਾਰ ਦਿੱਤਾ ਜਾਂਦਾ ਦੂਜਾ ਗੁੰਡਾ ਜਿਹੜਾ ਉੱਥੇ ਬਿਠਾ ਰੱਖਿਆ 268 ਲਾ ਕੇ ਵਿਰਾਦ ਦੇ ਵਿੱਚ ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ ਕਿਸੇ ਅਦਾਲਤ ਦੇ ਵਿੱਚ ਉਹਨੂੰ ਸਮਨ ਨਹੀਂ ਲੋਟ ਕਰਾਇਆ ਜਾ ਸਕਦੇ ਤੇ ਉਹਦੀ ਰੱਖਿਆ ਕੀਤੀ ਜਾ ਰਹੀ ਹੈ ਜੇ ਇੱਕ ਗੁੰਡਾ ਕਚੇਰੀ ਦੇ ਵਿੱਚ ਪੇਸ਼ ਹੁੰਦਾ ਤਾਂ ਉਹਨੂੰ 3 ਡੀਐਸਪੀ ਲਾਏ ਜਾਂਦੇ ਨੇ ਉਹਦੀ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ ਤਾਂ ਮੈਂ ਸਰਕਾਰਾਂ ਨੂੰ ਦੋਨਾਂ ਨੂੰ ਸਟੇਟ ਤੇ ਸੈਂਟਰ ਨੂੰ ਇਹ ਗੱਲ ਪੁੱਛਦਾ ਸਾਡੇ ਮਨੁੱਖੀ ਅਧਿਕਾਰ ਕਿੱਥੇ ਨੇ ਮਤਲਬ ਗੈਂਗਸਟਰ ਅੰਦਰ ਜਿਹੜੇ ਉਹ ਸੇਫ ਕੀਤੇ ਜਾਂਦੇ ਆ ਤੇ ਜਿਹੜੇ ਬਾਹਰ ਆ ਉਹਨਾਂ ਨੂੰ ਕੋਈ ਉਹ ਨਹੀਂ ਸੇਫ ਹੈਗੀ ਪੇਲੀ ਕੁਲ ਜਿੱਦ ਜੇ ਮਤਲਬ ਕਿ ਮੈਂ ਗਲੀ ਦੇ ਵਿੱਚ ਤੁਰਨ ਲੱਗਿਆ ਨਹੀਂ ਖਤਰਾ ਮਹਿਸੂਸ ਕਰਦਾ ਮੈਂ 6-7 ਕਰਨ ਮੈਂ ਲੈ ਕੇ ਤੁਰਦਾ ਤਾਂ ਇੱਕ ਜੋ ਮੈਂ ਤੁਹਾਡੀ ਜਾਨ ਲੈਣਾ ਤਾਂ ਮੈਨੂੰ ਵੀ ਤਾਂ ਖਤਰਾ ਹੋਣਾ ਚਾਹੀਦਾ ਨਾ ਕਿ ਜਦੋਂ ਮੈਂ ਗਲੀ ਦੇ ਵਿੱਚ ਤੁਰਨਾ ਵੀ ਮੈਂ ਵੀ ਕਿਸ ਨੂੰ ਮਾਰ ਕੇ ਆਇਆ ਤਾਂ ਜੋ ਉਹ ਤਾਂ ਸਾਨੂੰ ਮਾਰ ਦਿੰਦੇ ਉਸ ਤੋਂ ਬਾਅਦ ਅਦਾਲਤਾਂ ਦੇ ਵਿੱਚ ਐਪਲੀਕੇਸ਼ਨ ਆਲਾ ਦਿੰਦੇ ਨੇ ਦੋ ਸਾਲ ਹੋ ਗਏ ਮੇਰੇ ਚਾਰਜ ਫਰੇਮ ਹੋਏ ਨੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਰਟ ਦਾ ਫੈਸਲਾ ਆ ਗਿਆ ਹੋਵੇ ਕਿਉਂਕਿ ਮੈਂ ਇੰਨਾ ਨਿਰਾਸ਼ ਹੋਇਆ ਬੈਠਾ ਸੀ ਵੀ ਇਹਨਾਂ ਨੇ ਤਾਂ ਚਾਰਜ ਹੀ ਨਹੀਂ ਫਰੇਮ ਹੋਣ ਦੇ ਨੇ ਕੇਸ ਦੇ ਉੱਤੇ ਆਹ ਲਾਸਟ ਡੇਰ ਦੇ ਉੱਤੇ ਹੁਣ 20 ਤਰੀਕ ਦੇ ਉੱਤੇ ਏਵੀਡੈਂਸ ਸ਼ੁਰੂ ਹੋਣੀ ਹੈ ਤਾਂ ਮੈਨੂੰ ਇੰਨੀ ਰਾਹਤ ਮਿਲੀ ਉਸ ਦਿਨ ਵੀ ਨਵੇਂ ਜੱਜ ਸਾਹਿਬ ਆਏ ਬੜਾ ਵਧੀਆ ਕੰਮ ਕਰ ਰਹੇ ਨੇ ਪ੍ਰਮਾਤਮਾ ਕਰੇ ਕੋਈ ਅਗਲੇ ਸਾਲ ਦੇ ਵਿੱਚ ਆਉਣੀ ਉਹ ਸਮਾਂ ਫਿਰ ਆਉਣ ਲੱਗਾ ਉਹੀ ਡੇਟ ਉਹੀ ਤਰੀਕ 29 ਜਿਹੜੀ 19 ਮਈ ਆਉਣ ਲੱਗੀ ਹੈ ਦੁਬਾਰਾ ਫਿਰ ਉਹੀ ਜਿਹੜੀਆਂ ਚੀਜ਼ਾਂ ਉਹ ਜ਼ਿਆਦਾ ਆਣਗੀਆਂ ਦੁਆਰਾ ਵੀ ਬਿਲਕੁਲ ਬੇਟਾ ਉਹ ਤਾਂ ਦੇਖੋ ਜ਼ਖਮ ਤਾਂ ਸਦਾ ਹੀ ਹਾਰੇ ਨਹੀਂ ਹੈ ਨਾ ਉਹ ਤੋਂ ਬਾਅਦ ਮੇਰੇ ਘਰ ਦਾ ਬੇੜਾ ਬੁੱਧਾ ਵੱਜ ਗਿਆ ਠੀਕ ਹੈ ਅਕਾਲ ਪੁਰਖ ਨੇ ਰਾਹਤ ਦਿੱਤੀ ਹੈ ਬੱਚਾ ਦਿੱਤਾ ਹੈ ਪਰੰਤੂ ਦੇਖੋ ਬੜੀ ਬਦੀ ਕਿਸਮਤ ਦੀ ਗੱਲ ਹੈ ਬਟ ਮੇਰੇ ਬੇਟੇ ਨੇ ਜਨਮ ਹਲੇ ਲੈਣਾ ਸੀਗਾ ਹਫਤਾ ਬਾਅਦ ਬਿਲਕੁਲ ਔਰ ਸਾਨੂੰ ਹਸਪਤਾਲ ਦੇ ਵਿੱਚ ਇੰਨੇ 14 ਤਿੰਨ ਨੂੰ ਨੋਟਿਸ ਦਿੱਲੀ ਤੋਂ ਚੱਲਦਾ ਔਰ 15 ਨੂੰ ਸਾਡੇ ਹਫਤਾਵਾਲ ਦੇ ਵਿੱਚ ਤਿੰਨ ਅਫਸਰਾਂ ਦੀ ਟੀਮ ਮੇਰੇ ਕੋਲੇ ਪਹੁੰਚ ਜਾਂਦੀ ਹੈ ਤਾਂ ਤੁਸੀਂ ਦੱਸੋ ਇਹ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ ਰਾਜ ਕਰੇ ਭਾਜਪਾ ਕਰੇ ਕਾਂਗਰਸ ਕਰੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ ਸੀ ਤਾਂ ਜੀ ਸਾਹਿਬ ਰਾਜਾਵੜਿੰਗ ਕਹਿੰਦੇ ਨੇ ਸੰਵਿਧਾਨ ਲਈ ਲੜਨਾ ਵਾ ਮੈਂ ਹਾਰਨ ਦਿੱਤਣ ਲਈ ਵੀ ਲੜ ਰਿਹਾ ਸੰਵਿਧਾਨ ਲਈ ਲੜ ਰਿਹਾ ਕਿ ਲੱਗਦਾ ਜੀ ਜੂਨ ਦਾ ਸੰਵਿਧਾਨਿਕ ਦਰਦ ਹੁੰਦਾ ਹੈ ਦੇਖੋ ਜੀ ਸਭਦਾਨ ਚਿਹਰੇ ਵੇਖ ਕੇ ਜਿਹੜੇ ਲੋਕ ਫੈਸਲੇ ਕਰ ਰਹੇ ਨੇ ਜੀ ਧਾਰਾ 302 ਦੀ ਹੋਰ ਕਤਲਾਂ ਦੇ ਵਿੱਚ ਵੀ ਹੁਣ ਦਿਖਾ ਦਿੰਨਾ ਹੈ ਦੋਸ਼ੀ ਸਜ਼ਾ ਵੀ ਕੱਟ ਰਹੇ ਨੇ ਪੂਰੀ ਵੀ ਹੋ ਗਈ ਹੈ ਦੁਗਣੀ ਵੀ ਕੱਟ ਲਈਏ ਫਿਰ ਵੀ ਨਹੀਂ ਛੱਡ ਰਹੇ 302 ਦੀ ਤਾਂ ਧਾਰਾ ਹੀ ਮੇਰੇ ਪੁੱਤ ਤੇ ਲੱਗੀ ਹੋਈ ਹੈ ਚਾਰਜ ਫਰੇਮ ਹੀ ਨਹੀਂ ਹੋ ਰਹੇ ਠੀਕ ਹੈ ਜੀ ਠੀਕ ਹੈ ਜੀ ਕਾਗਜ਼ ਢਾਕਲ ਕਰਕੇ ਆਏ ਆ ਨੋਮੀਨੇਸ਼ਨ ਪੇਪਰਸ ਔਰ ਬਹੁਤ ਫਖਰ ਮਹਿਸੂਸ ਹੋਇਆ ਮੈਨੂੰ ਅੱਜ ਕਾਗਜ਼ ਭਰ ਕੇ ਮੈਂਬਰ ਆਫ ਪਾਰਲੀਮੈਂਟ ਦੇ एमपी ਦੇ ਚੋਣ ਵਾਸਤੇ ਮੇਰੇ ਨਾਲ ਭਾਈ ਭੋਲਾ ਜੀ ਮੂਸੇ ਵਾਲਾ ਸਾਹਿਬ ਉਸੇ ਵਾਲਾ ਸਾਹਿਬ ਦੇ ਪਿਤਾ ਜੀ ਮੇਰੀ ਤਰਫ ਪਤਨੀ ਤੇ ਪੂਰੇ ਪਰਿਵਾਰ ਦੇ ਲੋਕ ਅਸੀਂ ਆਏ ਆ ਅੱਜ ਨੋਮੀਨੇਸ਼ਨ ਕਰਨਾ ਸੀ ਔਰ ਮੈਨੂੰ ਫਕਰ ਕਿਉਂ ਹੋਇਆ ਅੱਜ ਦੇ ਨੋਮੀਨੇਸ਼ਨ ਭਰ ਕੇ ਉਹ ਇਸ ਕਰਕੇ ਆ ਕਿ ਅੱਜ ਮੇਰੇ ਕੋਲ ਕਨਸਟੀਟਿਊਸ਼ਨ ਵੀ ਆ ਜਿਹੜੀ ਕਨਸਟੀਟਿਊਸ਼ਨ ਹੈ ਔਰ ਫੋਟੋ ਵੀ ਇਹਰੇ ਸਾਹਮਣੇ ਜਿਹੜੀ ਲੱਗੀ ਹੈ ਦੇਖੋ ਕਿਵੇਂ ਬਾਬਾ ਸਾਹਿਬ ਅੰਬੇਦਕਰ ਸਰਕਾਰ ਨੂੰ ਸੰਵਿਧਾਨ ਸੌਂਪਦੇ ਹੋਏ ਮੈਨੂੰ ਲੱਗਦਾ ਹੈ ਕਿ ਸੰਵਿਧਾਨ ਬਚਾਉਣ ਦੀ ਲੋੜ ਹੈ ਅੱਜ ਦੇ ਦਿਨ ਜਿਸ ਪ੍ਰਕਾਰ ਦੇ ਦੇਸ਼ ਦੇ ਹਾਲਾਤ ਹਨ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਦੇਸ਼ ਟੁੱਟ ਸਕਦਾ ਆਉਣ ਵਾਲੇ ਦਿਨਾਂ 'ਚ ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸੰਵਿਧਾਨ ਦੀ ਰੱਖਿਆ ਕਰਦੇ ਹੋਏ ਬਾਬਾ ਸਾਹਿਬ ਅੰਬੇਦਕਰ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਸਾਰੇ ਲੋਕ ਜਿਹੜੇ ਦੇਸ਼ ਦੀ ਪਾਰਲੀਮੈਂਟ ਵਿੱਚ ਚੁਣੇ ਜਾਈਏ ਸਾਡਾ ਫਰਜ ਬੰਦਾ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰੀਏ ਔਰ ਸੰਵਿਧਾਨ ਦੀ ਲੜਾਈ ਲੜੀਏ ਕਿਉਂਕਿ ਅਗਰ ਸੰਵਿਧਾਨ ਹੈ ਤਾਂ ਸਾਡਾ ਦੇਸ਼ ਹੈ ਔਰ ਅਗਰ ਦੇਸ਼ ਹੈ ਤਾਂ ਫਿਰ ਅਸੀਂ ਲੋਕ ਹੈ ਸਭ ਤੋਂ ਪਹਿਲਾਂ ਦੇਸ਼ ਹੁੰਦਾ ਸੋ ਮੈਂ ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ ਸਵੇਰ ਗੁਰਦੁਆਰਾ ਸਾਹਿਬ ਨਕਮਸਤਕ ਹੋ ਕੇ ਪੂਰਾ ਪਰਿਵਾਰ ਫਿਰ ਮਾਤਾ ਰਾਣੀ ਜੀ ਦੇ ਮੰਦਰ ਨਕਮਸਤਕ ਹੋ ਕੇ ਔਰ ਮੈਂ ਤੇ ਭੋਲਾ ਜੀ ਅੱਜ ਰੋਪੜ ਵਿਖੇ ਜਾ ਕੇ ਸਿੰਘਲਾ ਸਾਹਿਬ ਦੇ ਵੀ ਨਾਮਿਨੇਸ਼ਨ ਭਰ ਆ ਕੇ ਆਏ ਆਂ ਔਰ ਆਜ ਅਸੀਂ ਇੱਥੇ ਮੈਂ ਆਪਣੇ ਨਾਮਿਨੇਸ਼ਨ ਨਾਮਜ਼ਦ ਕਾਗਜ਼ ਦਾਖਲ ਕੀਤੇ ਆ ਔਰ ਮੈਨੂੰ ਪੂਰੇ ਨ ਉਮੀਦ ਹੈ ਲੁਧਿਆਣਾ ਦੇ ਲੋਕਾਂ ਦੇ ਕਿ ਉਹ ਬਹੁਤ ಅಪਾਰ ਕਿਰਪਾ ਕਰਨਗੇ ਆਪਣਾ ਮੈਨੂੰ ਅਸ਼ੀਰਵਾਦ ਦੇਣਗੇ ਔਰ ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਤਮਾਮ ਮੁੱਦਿਆਂ ਤੇ ਲੁਧਿਆਣਾ ਦੇ ਤਮਾਮ ਮਸਲਿਆਂ ਤੇ ਆਮ ਲੋਕਾਂ ਦੇ ਆਮ ਮਸਲਿਆਂ ਤੇ ਪੰਜਾਬ ਤੇ ਪੰਜਾਬੀ ਆਸਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜਾ ਹੋ ਕੇ ਪੰਜਾਬ ਦੇ ਪੰਜਾਬ ਦੇ ਮਸਲੇ ਉਠਾਵਾ ਹਾਂ ਜੀ ਦੇਖੋ ਜੀ ਕਾਂਗਰਸ ਪਾਰਟੀ ਚ ਹਰ ਵਿਅਕਤੀ ਆਸਤੇ ਜਿਹੜਾ ਵੀ ਕਾਂਗਰਸ ਪਾਰਟੀ ਦੀ ਮਦਦ ਕਰਨਾ ਚਾਹੇ ਉਹ ਰੱਸੇ ਦਰਵਾਜ਼ੇ ਖੁੱਲੇ ਐ ਔਰ ਬਹਿਸ ਭਰਾਵਾਂ ਨੇ ਫੈਸਲਾ ਲਿਆ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਆਉਣ ਦਾ ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ। ਟ੍ਰੀਟ ਟੂ ਕੇ ਸਰਵਿਸ ਬਾਰੇ ਲਗਾਤਾਰ ਸਵਾਲ ਚੁੱਕੇ ਆ ਕਿ ਅਗਰ ਸਦਨ ਸਭਾ ਮੈਂ ਡੈਸ ਆਉ ਜਾਂਦੇ ਨੇ ਤੇ ਮੇਲਾਵਾਂ ਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਦੀ ਗਾਰੰਟੀ ਮਿਲ ਸਕਦੀ ਹੈ। ਸੋ ਦੇਖੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਮਸਲਾ ਹੈ ਇਹ ਮਾਨਯੋਗ ਅਦਾਲਤ ਚ ਹੈ। ਜਿਹੜੇ ਮਸਲੇ ਅਦਾਲਤ ਛੋਣ ਰਾਜਾ ਵਿਡਿੰਗ ਉਹਨਾਂ ਤੇ ਟਿੱਪਣੀ ਕਰਦਾ ਛੰਗਾੜੀ ਲਾ ਜੀ ਦੇ ਤੇ ਲਗਾਤਾਰ ਜਿਹੜੇ ਵਿਰੋਧ ਕਰਾ ਰਹੇ ਜੀ ਦੇਖੋ ਮੈਨੂੰ ਬੜਾ ਅਫਸੋਸ ਹੈ 84 ਤੇ ਮੈਂ ਤਾਂ 6 ਸਾਲ ਦਾ ਸੀ ਜਦੋਂ 84 ਹੋਈ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਕਿਉਂ ਵਿਰੋਧ ਕਰ ਰਹੇ ਮੈਨੂੰ ਤਾਂ ਇੰਜ ਲੱਗ ਰਿਹਾ ਕਿ ਮੇਰਾ ਵਿਰੋਧ ਆਪੋਜੀਸ਼ਨ ਪਾਰਟੀਆਂ ਵੱਲੋਂ ਕਰਾਇਆ ਜਾ ਰਿਹਾ ਆਦਰਵਾਇਜ਼ 84 ਚ ਰਾਜੇ ਵਿਡਿੰਗ ਦਾ 6 ਸਾਲਾਂ ਦੇ ਬੱਚੇ ਦਾ ਤਾਂ ਕੋਈ ਯੋਗਦਾਨ ਰੋਲ ਨਹੀਂ ਰਿਹਾ ਮੈਂ ਤਾਂ ਮੈਂ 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 ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ ਔਰ ਕਈ ਲੋਗ ਐਵੇਂ ਹੀ ਆਪਣੇ ਆਪ ਮੈਨੂੰ ਬੇहद ਦਰਦ ਹੈ 84 ਦੀ ਜਿਹੜੀ ਘਟਨਾ ਹੋਈ ਲੇਕਿਨ ਪਰ ਇਸ ਤਰ੍ਹਾਂ ਕਿਸੇ ਦਾ ਵਿਰੋਧ ਕਰਨਾ ਔਰ ਕਈ ਸਾਲਾਂ ਤੋਂ ਐਵੇਂ ਕਰੀ ਜਾਣਾ ਇਹ ਕਿਸੇ ਚੀਜ਼ ਦਾ ਮਸਲੇ ਦਾ ਹੱਲ ਨਹੀਂ ਹੈ ਮੈਨੂੰ ਚੰਗਾ ਲੱਗਦਾ ਜੇ ਉਹ ਮੇਰੇ ਨਾਲ ਬੈਠ ਕੇ ਗੱਲ ਕਰਦੇ ਮੈਂ ਉਹਨਾਂ ਦੀ ਗੱਲ ਸੁਣਦਾ ਉਹਨਾਂ ਦਾ ਦਰਦ ਤੇ ਉਹਨਾਂ ਦੀ ਪੀੜਾ ਸੁਣਦਾ ਤੇ ਉਹਦੇ ਤੇ ਰਾਜਾ ਵੜਿੰਗ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਮਸਲਾ ਚੱਕਦਾ ਉਰਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਉਂਦੇ ਜੇ ਕੋਈ ਇਸ ਪ੍ਰਕਾਰ ਦਾ ਉਹਨਾਂ ਦਾ ਮੁੱਦਾ ਹੁੰਦਾ ਤਾਂ ਪਰ ਇਸ ਤਰ੍ਹਾਂ ਸੜਕ ਤੇ ਖੜ ਕੇ ਝੰਡੀਆਂ ਮੈਂ ਪਹਿਲੇ ਦਿਨ ਆਇਆ ਸੀ ਉਦੋਂ ਵੀ 5-7 ਲੋਕਾਂ ਨੇ ਉਹ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਹੋਵੇ ਔਰ ਮੈਂ ਉਹਨਾਂ ਹੱਥੇ ਕੁਝ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਾਂ ਜੇ ਤੁਹਾਨੂੰ ਸਾਡੇ ਨਾਲ ਮਿਲਣਗੇ ਤਾਂ ਬੈਠ ਕੇ ਗੱਲ ਹੋਏਗੀ ਜਰੂਰ 100% ਮੇਰੇ ਨਾਲ ਕੋਈ ਵੀ ਮੇਰਾ ਵਿਰੋਧੀ ਮੈਨੂੰ ਲੜਨ ਵਾਲਾ ਮੇਰੇ ਬਾਰੇ ਕੁਝ ਗਲਤ ਕਹਿਣ ਵਾਲਾ ਅਗਰ ਮੇਰੇ ਨਾਲ ਬਾਟ ਕੇ ਵਿਚਾਰ ਵਟਾਂਦਰੇ ਸਾਂਝੇ ਕਰਨਾ ਚਾਹੇਗਾ ਗੱਲਬਾਤ ਕਰਨੀ ਚਾਹੇਗਾ ਖੁੱਲਾ ਮੰਚ ਹੈ ਔਰ ਕਰਨੀ ਚਾਹੀਦੀ ਹੈ ਔਰ ਗੱਲਬਾਤ ਨਾਲ ਹੀ ਹੱਲ ਨਿਕਲਦਾ ਹੈ ਅਜੀ ਬਾਪੂ ਬਲਕੌਰ ਸਿੰਘ ਆਏ ਆ ਬਾਪੂ ਜੀ ਬਾਪੂ ਜੀ ਥੋੜਾ ਅੱਗੇ ਆ ਜਾਓ ਬਾਪੂ ਜੀ ਸੋ ਇੱਕ ਇੱਕ ਹੋਰ ਕਹਿਣਾ ਸੀ ਬਾਪੂ ਜੀ ਦੇ ਬੋਲੇ ਤੋਂ ਬਾਅਦ ਜੀ ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਰੀਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਜੀ ਇਹ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ ਜਿਹੜੀ ਸ਼ਹਾਦਤ ਹੋਈ ਹੈ ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ ਦੀ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ ਇਹ ਸਾਡੀ ਸਰਕਾਰ ਹੋਈ ਪਰਮਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦਾ ਰਾਜ ਬਣੇ ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ ਜਾਣ ਲਈ ਹੈ ਪਰ ਅੱਜ ਵੀ ਜਿਨ੍ਹਾਂ ਨੇ دہشت ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਹੈ ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਿਦੋਂ ਮਰਜੀ ਚੱਕ ਕੇ ਵੀਡੀਓ ਬਣਾ ਕੇ ਕਹਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ ਉਹ ਕਰਾਂਗੇ ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ ਔਰ ਇਹ ਇਨਸਾਫ ਸਿੱਧੂ ਮੂਸੇਵਾਲੇ ਦੇ ਸਾਡੇ ਭਰਾ ਦਾ ਇਹ ਬਲਕੌਰ ਸਿੰਘ ਜੀ ਕਰਕੇ ਨਹੀਂ ਉਹ ਸਾਡਾ ਭਰਾ ਸੀਗਾ ਸਾਡਾ ਸਾਥੀ ਸੀਗਾ ਉਹਦਾ ਹੱਲ ਤੇ ਉਹਦਾ ਇਨਸਾਫ ਜਰੂਰ ਪੰਜਾਬ ਦੇ ਲੋਕਾਂ ਨੂੰ ਉਹਦੇ ਚੌਣ ਵਾਲਿਆਂ ਨੂੰ ਦੁਆ ਕਰਵਾਉਂਦਾ